ਅਥ ਜਰਾ ਸਿੰਧ ਬਦ ਕਥਨੰ ਸਵਈਆ।
ਜੀ।
ਬ੍ਰਹਮ ਮਹੂਰਤ ਸਿਆਮ ਉਠੇ।
ਤੜਕੇ ਹਮੇਸ਼ਾ ਕ੍ਰਿਸ਼ਨ ਜੀ ਚਾਰ ਪਹਿਰ ਘੜੀ, ਚਾਰ ਘੜੀ ਦੇ ਤੜਕੇ ਉੱਠਦੇ ਸੀ, ਬ੍ਰਹਮ ਮਹੂਰਤ ਨੂੰ ਕਹਿੰਦੇ।
ਉਠ ਨਾਏ ਹਿਰਦੈ ਹਰ ਧਿਆਨ ਧਰੈ।
ਉੱਠ ਕੇ ਨਹਾ ਕੇ ਪਰਮੇਸ਼ਰ ਦਾ ਧਿਆਨ ਕ੍ਰਿਸ਼ਨ ਜੀ ਵੀ ਕਰਿਆ ਕਰਦੇ ਸਨ। ਤੂੰ ਕਿੰਨੇ ਵੇਲੇ ਉੱਠਦਾ? ਗੁਰੂ ਕਾ ਥੋੜਾ ਉੱਠ ਖੜਾ ਕਰ ਬਲਦੇਵ ਸਿੰਘ ਧੇਨਕ ਸਾਹਿਬ।
ਫਿਰ ਸੰਧਿਆ ਕੇ ਰਬ ਹੁਤੋ।
ਫੇਰ ਸੂਰਜ ਨੂੰ ਸੰਧਿਆ ਦਾ ਪਾਣੀ ਚੜਾਇਆ ਕਰਦਾ ਕ੍ਰਿਸ਼ਨ।
ਰਬ ਹੋਤ ਉਤੇ ਉਦੇ ਸੋ ਜਲਾਲ ਜਲਾਜਲ ਦੈ ਅਰ ਅਰ ਮੰਤਰ ਰਰੈ, ਅਰ ਮੰਤਰ ਰਰੈ।
ਉਹਦੇ ਜਲ ਦੇ ਅੰਜਲ ਬੁੱਕ ਭਰ ਕੇ ਸੂਰਜ ਨੂੰ ਦਿੰਦਾ ਫੇਰ ਮੰਤਰ ਗਾਇਤਰੀ ਪੜਿਆ ਕਰਦਾ ਕ੍ਰਿਸ਼ਨ ਆਪ।
ਫਿਰ ਪਾਠ ਕਰੇ ਸਤ ਸੈ ਸੈ
ਫਿਰ ਸਤਸਈਆ ਜਿਹੜੇ ਸਭ ਹੈ ਨਾ,
ਸਤ ਸੈ ਸ਼ਲੋਕ।
ਸੱਤ ਸੈ ਪਾਠ ਪਾਠ ਕਰਦਾ ਹੁੰਦਾ ਸੀ ਸੱਤ ਸੌ ਦੇਵੀ ਦੇ ਨਾਮਾਂ ਦਾ।
ਸੋ ਸਿਆਮ ਨਿਤਾ ਪ੍ਰਤ ਪੈ
ਪੈ ਨਾ ਟਰੈ।
ਪੈ ਨਾ ਟਰੈ।
ਕ੍ਰਿਸ਼ਨ ਹਰ ਰੋਜ਼ ਨਿਤਨੇਮ ਇੰਨਾ ਕਰਦਾ, ਸੱਤ ਸੌ ਜਾਪ ਕਰਦਾ ਸੀ, ਟਲਦਾ ਨਹੀਂ ਸੀ।
ਤਬ ਕਰਮ ਨਾ ਤਬ ਕਰਮ ਨਾ ਕੌਣ ਕਰੇ ਜਗ ਮੈਂ।
ਦੱਸੋ ਵੀ ਤੂੰ ਕਰਮ ਕਰਮ ਹੋਰ ਕੌਣ ਨਾ ਕਰੇ ਜਗ 'ਚ।
ਜਬ ਆਪਣ ਸਿਆਮ ਜੂ ਕਰਮ ਕਰੇ।
ਜਦੋਂ ਕ੍ਰਿਸ਼ਨ ਜੀ ਨੇ ਆਪ ਕਰਮ ਕੀਤੇ, ਦੁਨੀਆ ਸਾਰੀ ਨੂੰ ਲਾਤਾ ਕਰਮਾਂ 'ਚ।
ਸਵਈਆ
ਆਪ ਨਿਤਨੇਮ ਇਸ ਤਰ੍ਹਾਂ ਕਰਿਆ ਕਰਦੇ ਕਹਿੰਦੇ, ਇੱਕ ਪਾਸੇ ਤਮਾਸ਼ਾ ਵੀ ਕਰਦੇ ਤੇ ਇੱਕ ਪਾਸੇ ਉਹ ਵੀ ਕਰਦੇ।
ਸਵਈਆ ਸਵਈਆ ਨਹਾਇ ਕੇ ਸਿਆਮ ਜੂ ਲਾਏ ਸੁਗੰਧ।
ਕ੍ਰਿਸ਼ਨ ਜੀ ਨਹਾ ਧੋ ਕੇ ਫਿਰ ਖੁਸ਼ਬੂ ਲਾ ਲੈਂਦਾ,
ਭਲੇ ਪਟ ਧਾਰ ਕੇ ਬਾਹਰ ਆਵੇ।
ਬੜੇ ਬਸਤਰ ਸੋਹਣੇ ਧਾਰ ਕੇ ਬਾਹਰ ਨਿਕਲਿਆ ਕਰਦਾ,
ਆਏ ਸਿੰਘਾਸਨ ਉੱਪਰ ਬੈਠ ਕੇ ਸਿਆਮ ਭਲੀ ਬਿਦ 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 ਨਿਆਉ ਕਰਾਵੇ।
ਸਿੰਘਾਸਨ ਤੇ ਬੈਠ ਕਰਕੇ ਕ੍ਰਿਸ਼ਨ ਜੀ ਗੁਰੂ ਸਾਹਿਬ ਕਹਿੰਦੇ ਚੰਗੀ ਤਰ੍ਹਾਂ ਨਿਆਂ ਕਰਿਆ ਕਰਦਾ।
ਹਉ ਸੁਖਦੇਵ ਕੋ ਤਾਦ ਭਲਾ।
ਸੁਖਦੇਵ ਦਾ ਪੁੱਤਰ ਹੈ ਨਾ ਜਿਹੜਾ ਸੁਖਦੇਵ ਦਾ ਪਿਤਾ ਜੋ ਭਲਾ ਆਪਣੇ ਹੈਗਾ ਬਿਆਸ,
ਸੋ ਕਥਾ ਕਰ ਸ੍ਰੀ ਨੰਦ ਲਾਲ ਰਿਝਾਵੇ।
ਉਹ ਕਥਾ ਕਰਕੇ ਬਿਆਸ ਜੀ ਕ੍ਰਿਸ਼ਨ ਜੀ ਨੂੰ ਖੁਸ਼ ਕਰਿਆ ਕਰਦੇ।
ਤੋ ਲਗ ਆਏ ਕਹੀ ਬਤੀਆ
ਉਹਨੇ ਜਿਹਨੂੰ ਗੱਲ ਆ ਕੇ ਕਹੀ ਰੋਜ਼ ਨਿਤਨੇਮ ਇਉਂ ਸੀ ਇਹਦਾ,
ਬਤੀਆ ਏਕੋ ਸੋ ਮੁਖ ਤੇ ਕਉ ਭਾਗ ਸੁਨਾਵੇ।
ਉਹ ਮੂੰਹੋਂ ਕਹਿ ਕੇ ਸੁਣਾਉਂਦੇ ਹਾਂ।
ਦੂਤ ਬਾਜ ਸਵਈਆ ਕਾਨ ਜੂ ਤੋ ਜੋ ਤੁਮ ਜੀਤ ਕੈ ਭੂਪਤ।
ਫੇਰ ਕ੍ਰਿਸ਼ਨ ਜੀ ਨੇ ਜਿੱਤਿਆ ਸੀ ਨਾ ਰਾਜਾ,
ਛੋੜ ਦਇਓ ਤੇ ਓਜ ਜਨਾਇਓ।
ਉਹਨੂੰ ਬਲ ਜਣਾਇਆ, ਛੱਡਤਾ ਸੀ ਤੁਸੀਂ।
ਮੈਂ ਮੈਦਲ ਮੈਂ ਦਲ ਤੇਈ ਹਾਂਜੀ ਪੈਦਲ ਪੈਦਲ ਤੇਈ ਸੋ ਸ਼ੂਨੋ ਲੈ ਸੰਗ।
ਉਹ ਪੈਦਲ ਤੇਈ ਸ਼ੂਣੀਆਂ ਲੈ ਕੇ ਨਾਲ
ਤੇਈ ਤੇਈ ਸੋ ਬਾਰ ਸੋ ਜੁਧ ਮਚਾਇਓ।
ਤੇਈ ਵਾਰੀ ਨਾਵਿਆਂ ਵਾਂਗੂ ਪੜਦਾ ਜੰਗ ਬਚਾਇਆ ਹੈ ਜੀ। ਮੈਂ ਦਲ
ਮੰਮਾ ਇੱਥੇ ਮੈਂ ਦਲ ਤੇ
ਠੀਕ ਹੋ, ਚਲੋ ਕਹਿੰਦਾ ਮੈਂ ਦਲ ਲੈ ਕੇ ਤੇਈ ਛੂਣੀਆਂ ਦਾ ਕ੍ਰਿਸ਼ਨ ਦੇ ਨਾਲ ਜੰਗ ਮਚਾਇਆ ਤੇਈ ਵਾਰ।
ਕਾਨ ਕੋ ਅੰਤ ਭਜਾਏ ਰਹਿਓ,
ਅੰਤ ਨੂੰ ਕ੍ਰਿਸ਼ਨ ਨੂੰ ਭਜਾਤਾ, ਮਾਣ ਕਰਦਾ ਉਹ।
ਮਥੁਰਾ ਕੇ ਬਿਖੈ ਰਹਿਣੇ ਹੂੰ ਨਾ ਪਾਇਓ।
ਕ੍ਰਿਸ਼ਨ ਮਥੁਰਾ 'ਚ ਨਹੀਂ ਰਹਿ ਸਕਿਆ, ਦਵਾਰਕਾ ਜਾ ਰਿਹਾ ਹੈ।
ਵੇਚ ਕੇ ਖਾਈ ਹੈ ਲਾਜ ਮਨੋ,
ਮਾਨੋ ਲਾਜ ਹੀ ਵੇਚ ਕੇ ਖਾ ਲਈ ਹੈ ਕ੍ਰਿਸ਼ਨ ਨੇ।
ਤਿਨ ਯੋ ਜੜ ਆਪਣੇ ਆਪਨ ਕੋ ਗਰਬਾਇਓ।
ਇਸ ਤਰ੍ਹਾਂ ਜੜ ਉਹ ਮੂਰਖ ਨੇ ਆਪਣਾ ਹੰਕਾਰ ਦੱਸਿਆ, ਦੂਤ ਨੂੰ ਦੱਸਿਆ।
ਇਤ ਸ੍ਰੀ ਦਸਮ ਸਕੰਦੇ ਪੁਰਾਣੇ ਬਚਿੱਤਰ ਨਾਟਕ ਗ੍ਰੰਥ ਕ੍ਰਿਸ਼ਨਾ ਅਵਤਾਰ ਦਿੱਲੀ ਕੋ ਆਵਨ ਰਾਜ ਸੂਏ ਜਗ ਕਰਨ ਕਥਨੰ।
ਚਲੋ
ਦੋਹਰਾ ਤਬਲੋ ਨਾਰਦ ਕ੍ਰਿਸ਼ਨ ਕੀ
ਉਹਨਾਂ ਚ ਨੂੰ ਨਾਰਦ ਤੇ ਕ੍ਰਿਸ਼ਨ ਦੀ ਆਸ ਸਭਾ 'ਚ ਪਹੁੰਚਿਆ।
ਸਭਾ ਪਹੁੰਚਿਓ ਆਏ। ਦਿੱਲੀ ਕੋ ਬਿਰਜਨਾਥ ਕੋ ਲੈ ਚੱਲਿਓ ਸੰਗ ਲਵਾਏ।
ਦਿੱਲੀ ਨੂੰ ਕ੍ਰਿਸ਼ਨ ਨੂੰ ਨਾਲ ਲਾ ਕੇ ਲੈ ਚੱਲਿਆ।
ਸਵਈਆ ਸ੍ਰੀ ਬਿਰਜਨਾਥ ਕਹੀ ਸਭ ਸੋ,
ਸਾਰਿਆਂ ਨੂੰ ਆ ਕੇ ਦਿੱਲੀ 'ਚ ਕਿਹਾ ਕ੍ਰਿਸ਼ਨ ਜੀ ਨੇ,
ਹਮ ਦਿੱਲੀ ਚੱਲੈ ਕਿਦੋ ਤਾਹੀ ਕੋ ਮਾਰੈ।
ਅਸੀਂ ਭਾਈ ਦਿੱਲੀ ਚੱਲ ਕੇ ਚੰਗਾ ਮਾਰਾਂਗੇ ਉਹਨੂੰ ਜਰਾਸੰਧ ਨੂੰ।
ਜੋ ਮਤ ਵਾਰਨ ਕੇ ਮਨ ਭੀਤਰ
ਜਿਹੜਾ ਅਕਲ ਵਾਲਿਆਂ ਦੇ ਮਨ ਚ ਆਉਂਦਾ ਹੈ, ਉਹ ਜਿਹੜੀ ਗੱਲ ਆਉਂਦੀ ਉਹ ਬਾਤ ਵਿਚਾਰ ਨਾ ਕਰੋ।
ਆਵਤ ਹੈ ਸੋ ਬਾਤ ਵਿਚਾਰ। ਊਦ ਵੈਸੇ ਕਹਿਓ ਪ੍ਰਭ ਜੂ,
ਉਦੋਂ ਨੇ ਉਹ ਕਿਹਾ, ਹੇ ਮਹਾਰਾਜ,
ਪ੍ਰਿਥਮੈ ਫੁਨ ਦਿੱਲੀ ਹੂ ਔਰ ਸਿਧਾਰ।
ਪਹਿਲਾਂ ਮਹਾਰਾਜ ਦਿੱਲੀ ਤਰਫ ਚੱਲਣਾ ਕਰੋ,
ਪਾਰਥ ਭੀਮ ਕੋ ਲੈ ਸੰਗ ਆਪਣੇ,
ਅਰਜਨ ਨੂੰ ਤੇ ਭੀਮ ਸੈਨ ਨੂੰ ਨਾਲ ਲੈ ਚੱਲੋ,
ਤੋ ਤੇ ਸਤਰ ਕੋ ਜਾਏ ਸੰਘਾਰ।
ਤਾਂ ਦੁਸ਼ਮਣ ਨੂੰ ਜਾ ਕੇ ਪਹਿਲਵਾਨ ਕੁਸ਼ਤੀ ਨਾਲ ਜਰਾਸੰਧ ਨੂੰ ਮਰਵਾਓ।
ਸਵਈਆ ਊਧਵ ਜੋ ਸਭ ਸਤਰ ਕੋ ਮਾਰ,
ਇਸ ਪ੍ਰਕਾਰ ਹੈ। ਉਦੋਂ ਕਹਿੰਦਾ ਜਿਵੇਂ ਸਤਰਮ ਜੋ ਮਾਰੋਗੇ ਨਾ ਸਾਰਿਆਂ ਨੂੰ,
ਕਹਿਓ ਸੋ ਸਭੈ ਹਰ ਮਾਨ ਲਇਓ।
ਕ੍ਰਿਸ਼ਨ ਜੀ ਨੂੰ ਮੰਨ ਲਿਆ ਜੋ ਉਦੋਂ ਕਿ ਸਾਰਿਆਂ ਦੁਸ਼ਮਣਾਂ ਨੂੰ ਮਾਰੋ।
ਰਥ ਪਤ ਭਲੇ ਗਜ ਬਾਜਨ ਕੇ,
ਰਥਾਂ ਵਾਲੇ, ਪਤ ਪੈਦਲਾਂ ਵਾਲੇ, ਹਾਥੀਆਂ ਵਾਲੇ, ਘੋੜਿਆਂ ਵਾਲੇ,
ਬਿਰਜ ਨਾਇਕ ਸੈਨ ਭਲੇ ਰਚਿਓ।
ਕ੍ਰਿਸ਼ਨ ਰਚਨਾ ਕੀਤੀ ਫੌਜ ਚੰਗੀ।
ਮਿਲ ਟਾਂਗ ਅਫੀਮਨ ਭਾਂਗ ਚੜਾਏ ਸੋ,
ਟਾਂਕ ਟਾਂਕ ਫੀਮ ਖਾਂਦਾ ਸੀ ਕ੍ਰਿਸ਼ਨ ਕਹਿੰਦੇ ਹਾਂਜੀ।
ਮਿਲ
ਟਾਂਕ ਛਟਾਂਕ ਹੁੰਦੀ ਹੈ ਕਿ ਚਾਰ ਮਾਸੇ ਚਾਰ ਮਾਸੇ ਫੀਮ ਖਾ ਜਾਂਦਾ, ਦੇਖ ਲਓ ਕਿੱਡਾ ਅਮਲੀ।
ਔ ਮਦਰਾ ਸੁਖ ਮਾਨ ਪੀਓ।
ਸ਼ਰਾਬ ਸੁੱਖ ਨਾਲ ਹੁਣ ਕਹਿੰਦੇ ਜੇ ਸ਼ਰਾਬ ਤੇ ਫੀਮ ਇਕੱਠੀ ਖਾ ਲੇ ਤਾਂ ਮਰ ਜਾਂਦਾ ਆਦਮੀ, ਸੁੱਖ ਮੰਨ ਕੇ ਪੀਤੀ ਕਹਿੰਦੇ।
ਸੁਧ ਕੈਬੇ ਕੋ ਨਾਰਦ ਭੇਜ ਨਾਰਦ ਭੇਜ ਦਇਓ।
ਖਬਰ ਦੇਣ ਵਾਸਤੇ ਨਾਰਦ ਭੇਜ ਦਿੱਤਾ।
ਕਹਿਓ ਊਧਵ ਸੋ ਮਿਲ ਕਾਜ ਕਯੋ,
ਤਾਂਹੀਓ ਨਿਹੰਗ ਸਿੰਘਾਂ ਦਾ ਦਲ ਨਾ ਹੜਦਾ ਕੇ ਸੁੱਖਾ ਤੇ ਫੀਮ ਜ਼ਰੂਰ ਖਾਣੀ ਚਾਹੀਦੀ ਹੈ ਤੇ ਪੰਜ ਰਤਨੀ ਵਰਤਣੀ ਚਾਹੀਦੀ ਹੈ।
ਕਹਿਓ ਕਹਿਓ
ਇਹ ਇਹ ਬਿਮਾਰੀ ਪਈ ਨਾ ਇਸ ਤੋਂ। ਚਲੋ ਜੀ, ਇਹ ਹੈ ਕ੍ਰਿਸ਼ਨ ਦਾ ਕੰਮ ਹੈ।
ਕਹਿਓ ਊਧਵ ਸੋ ਮਿਲ ਕਾਜ ਕਯੋ, ਕਹਿਓ ਊਧਵ ਸੋ ਮਿਲ ਕਾਜ ਕਯੋ।
ਹਾਂਜੀ, ਉਸ ਵੇਲੇ ਕਿਹਾ ਉਹਦੇ ਤਾਂ ਹੀ ਕੰਮ ਮਿਲ ਕੇ ਕਰਿਓ।
ਚੌਪਈ ਦਿੱਲੀ ਦਿੱਲੀ ਸੋ ਜਸ ਦਿੱਲੀ ਸਾ ਦਿੱਲੀ ਸਾਜ ਸਭ ਹੀ ਦਲ ਆਏ।
ਕੀ ਹੋ ਗਿਆ ਤੈਨੂੰ, ਕੀ ਹੋ ਗਿਆ ਤੈਨੂੰ? ਦਿੱਲੀ 'ਚ ਸਜਾ ਕੇ ਸਾਰਾ ਜਾਦਵਾਂ ਦਾ ਦਲ ਆ ਗਏ। ਹੁਣ
ਕੁੰਤੀ ਸੋ ਤੋ ਪੈਨ ਲਪਟਾਏ।
ਚਰਨੀ ਲਪਟ ਕੇ ਭੀਮ ਆਦਿਕ
ਜਦਪਦ ਕੀ ਅਤ ਸੇਵਾ ਕਰੀ, ਸਭ ਮਨ ਕੀ ਚਿੰਤਾ ਪਰ ਹਰੀ।
ਕ੍ਰਿਸ਼ਨ ਦੀ ਬੜੀ ਸੇਵਾ ਕੀਤੀ, ਸਾਰੇ ਮਨ ਦੀ ਚਿੰਤਾ ਤਿਆਗਤੀ।
ਸੋਰਠਾ ਕਹੀ ਜੋ ਤਿਹਤ ਬਾਤ,
ਯੁਧਿਸ਼ਠਰ ਨੂੰ ਬਾਤ ਜਿਹੜੀ ਕਹੀ
ਕਹੀ ਯੁਧਿਸ਼ਠਿਰ ਬਾਤ।
ਯੁਧਿਸ਼ਠਰ ਨੇ ਗੱਲ ਕਹੀ, ਨਾਵੇਂ ਬੁੱਝਣ ਨੂੰ ਵੀ ਟੱਪ ਗਿਆ ਤੂੰ ਤਾਂ।
ਇੱਕ ਪ੍ਰਭ ਹਉ ਬਿਨਤੀ ਕਰਤ,
ਇੱਕ ਮਹਾਰਾਜ ਬੇਨਤੀ ਕਰਦਾ,
ਜੋ ਪ੍ਰਭ ਸਰਵਣ ਸੁਹਾਤ।
ਜੇ ਤੁਹਾਡੇ ਕੰਨਾਂ 'ਚ ਸੋਭਨੀਕ ਲੱਗੇ,
ਰਾਜ ਸੋ ਤਬ ਮੈਂ ਕਰੋ।
ਰਾਜ ਸੂ ਜੱਗ ਸਾਰੇ ਰਾਜਿਆਂ ਨੂੰ ਬੁਲਾ ਕੇ ਮੈਂ ਕਰਾਂ।
ਚੌਪਈ ਤਬ ਜਦਪਤ ਇਹ ਭਾਂਤ ਸੁਨਾਇਓ, ਮੈਂ ਇਹ ਕਾਜ ਹੀ ਕਉ ਆਇਓ।
ਕ੍ਰਿਸ਼ਨ ਜੀ ਨੇ ਉਦੋਂ ਸੁਣਾਇਆ, ਮੈਂ ਇਸੇ ਕੰਮ ਨੂੰ ਆਇਆ ਭਾਈ,
ਪਹਿਲੇ ਜਰਾ ਸਿੰਧ ਸਿੰਧ ਕੋ ਮਾਰੈ, ਨਾਮ ਜਗ ਕੋ ਬਹੁਰ ਉਚਾਰੈ।
ਪਹਿਲਾਂ ਜਰਾਸੰਧ ਨੂੰ ਮਾਰਿਆ ਆਈਏ, ਫੇਰ ਜੱਗ ਜੱਗ ਕੋ
ਨਾਮ ਜਗ ਕੋ ਬਹੁਰ ਉਚਾਰੈ।
ਫੇਰ ਜੱਗ ਕਰਨ ਦਾ ਨਾਮ ਉਚਾਰਿਓ।
ਸਵਈਆ ਭੀਮ ਪਠਿਓ ਤਬ ਪੂਰਬ ਕੋ, ਅਰ ਦਛਣ ਕੋ ਸਹਦੇਵ ਪਠਾਇਓ।
ਭੀਮ ਸੈਨ ਨੂੰ ਪੂਰਬ ਨੂੰ ਭੇਜਤਾ, ਦੱਖਣ ਨੂੰ ਸਹਿਦੇਵ ਭਰਾ ਦਾ ਭੇਜਤਾ,
ਪਛਮ ਭੇਜਤ ਭੇਜ ਭੇਜਤ ਭੇ ਨੁਕਲ ਹੈ,
ਨਕੁਲ ਨੂੰ ਪੱਛੋਂ ਚ ਭੇਜਤਾ।
ਬਿਉ ਤੇ ਹੈ ਨਿਰਪ ਜਗ ਬਨਾਇਓ।
ਇਸ ਪ੍ਰਕਾਰ ਬਿਉਤ ਜੱਗ ਦੀ ਰਾਜੇ ਨੇ ਬਣਾਈ।
ਪਾਰਥ ਗਇਓ ਤਬ ਉੱਤਰ ਕੋ,
ਪਹਾੜ ਨੂੰ ਚਲਿਆ ਗਿਆ ਅਰਜੁਨ,
ਨਾ ਨਾ ਬਚ ਨਾ ਬਚਿਓ ਜੇ ਯਾ ਸੰਗ ਜੁਧ ਮਚਾਇਓ।
ਜਿਨ੍ਹਾਂ ਨੂੰ ਜੰਗ ਮਚਾਇਆ ਕੋਈ ਇਹਨਾਂ ਦੇ ਬਚਿਆ ਨਹੀਂ ਕੋਈ।
ਜੋਰ ਕਨੋ ਧਨ ਸਿਆਮ ਪਨੈ,
ਬਹੁਤ ਸਾਰੇ ਧਨਖ ਦੇ ਜ਼ੋਰ ਨਾਲ ਹੈ
ਸੋ ਦਿੱਲੀ ਪਤ ਪੈ ਚੱਲ ਅਰਜਨ ਆਇਓ।
ਸਾਰੇ ਦਿੱਲੀ ਦੇ ਦਿੱਲੀ ਪਤ ਦੇ ਪਾਸ, ਯੁਧਿਸ਼ਠਰ ਦੇ ਪਾਸ ਅਰਜਨ ਚੱਲ ਕੇ ਆ ਗਿਆ।
ਦਿੱਲੀ ਅਰਜਨ ਚੱਲ ਆਇਓ।
ਜੱਗ ਅਰ ਚੱਲ ਅਰਜਨ ਆਇਓ।
ਸਵਈਆ ਪੂਰਬ ਜੀ ਚੱਲ ਅਰਜਨ ਆਇਓ। ਸਵਈਆ ਪੂਰਬ ਜੀਤ ਕੈ ਭੀਮ ਫਿਰਿਓ,
ਪੂਰਬ ਨੂੰ ਜਿੱਤ ਕੇ ਭੀਮ ਸੈਨ ਵੀ ਮੁੜਿਆ ਆਇਆ,
ਅਰ ਉੱਤਰ ਜੀਤ ਕੈ ਪਾਰਸ ਆਇਓ।
ਅਰਜਨ ਵੀ ਆ ਗਿਆ ਪਹਾੜ ਨੂੰ ਜਿੱਤ ਕੇ,
ਦਕਸ਼ਣ ਜੀਤ ਫਿਰਿਓ ਸਹਦੇਵ,
ਸਹਿਦੇਵ ਦੱਖਣ ਨੂੰ ਜਿੱਤ ਕੇ ਆ ਗਿਆ,
ਕਨੋ ਚਿਤ ਮੈਂ ਤਿਨ ਓਜ ਜਨਾਇਓ।
ਬੜਾ ਬਲ ਜਣਾਉਣਾ ਕੀਤਾ।
ਪੱਛਮ ਜੀਤ ਲਿਓ ਨੁਕਲੈ,
ਨਕੁਲ ਨੂੰ ਪਿੱਛੋਂ ਨੂੰ ਜਿੱਤਿਆ ਜਾ ਕੇ,
ਨਿਰਪ ਕੈ ਤਿਨ ਪਾਇਨ ਪੈ ਸਿਰ ਨਿਆਇਓ।
ਰਾਜੇ ਦੇ ਸਿਰ ਤੇ ਆ ਕੇ ਚਰਨ ਰੱਖੇ,
ਐਸੋ ਕਹਿਓ ਸਭ ਜੀਤ ਲਏ,
ਸਾਰੇ ਜਿੱਤ ਲਏ। ਇਉਂ ਕਹਿ ਦਿੱਤਾ,
ਹਮ ਸਿੰਧ ਜਰਾ ਨਹੀਂ ਜੀਤਨ ਪਾਇਓ।
ਜਰਾਸੰਧ ਨਹੀਂ ਜਿੱਤ ਸਕੇ ਅਸੀਂ।
ਸੋਰਠਾ ਕਹੀ ਕ੍ਰਿਸ਼ਨ ਦਿਜ ਭੇਖ,
ਕ੍ਰਿਸ਼ਨ ਕਹਿਣ ਲੱਗਾ ਬਾਹਮਣਾਂ ਦਾ ਭੇਸ ਬਣਾ ਲਈਏ ਆਪਾਂ,
ਧਰ ਤਾਸੋ ਹਮ ਅਬ ਰਨ ਚਾਹੇ।
ਉਹਦੇ ਨਾਲ ਧਾਰ ਕੇ ਜੰਗ ਚਾਹਾਂਗੇ,
ਫਿਰ ਹਮ ਸਿਉ ਹੋਏ ਏਕ,
ਆਪਣੀ ਫੇਰ ਆਪਣੇ ਨਾਲ ਸਾਰੇ ਇੱਕ ਹੋ ਜਾਣਗੇ,
ਸੁਵਟ ਸੈਨ ਸਭ ਸ਼ੋਰ ਕਏ।
ਸਾਰੇ ਸੂਰਮੇ ਤੇ ਫੌਜ ਛੱਡ ਕੇ ਜਾਈਏ।
ਸਵਈਆ ਭੇਖ ਤਰੋ ਤੁਮ ਵਿਪਨ ਕੋ, ਸੰਗ ਭਾਰਤ ਭੀਮ ਕੇ ਸਿਆਮ ਕਹਿਓ।
ਤੁਸੀਂ ਬਾਹਮਣਾਂ ਦਾ ਭੇਸ ਧਾਰੋ। ਇੱਕ ਪਾਰਸ ਨੂੰ, ਅਰਜਨ ਨੂੰ ਤੇ ਭੀਮ ਸੈਨ ਨੂੰ ਕ੍ਰਿਸ਼ਨ ਨੇ ਕਿਹਾ,
ਹਮ ਹੂੰ ਤੁਮਰੇ ਸੰਗ ਬਿਪ ਕੇ,
ਅਸੀਂ ਤੁਹਾਡੇ ਨਾਲ ਬਾਹਮਣ ਬਣ ਕੇ ਚੱਲਦੇ ਆਂ,
ਪੇਖ ਹੈ ਧਾਰਤ ਹੈ ਨਹਿ ਜਾਤ ਰਹਿਓ।
ਜਰਿਆ ਨਹੀਂ ਜਾਂਦਾ, ਅਸੀਂ ਵੀ ਚੱਲਦੇ ਆਂ।
ਚਿਤ ਚਾਹਤ ਹੈ ਚਾਹੇ ਹੈ ਤਿਹ ਤੇ।
ਜਿੱਤ ਚਾਹੁੰਦੇ ਅਸੀਂ ਚਾਹੁੰਦੇ ਇਸ ਤਰਕੇ।
ਫੋਨੋ ਏਕ ਲੇਖ ਲੈ ਕੇ ਕਰਖ ਕਰ ਖਗ ਗਇਓ।
ਕਰ ਖੱਗ ਗਇਓ, ਇਕੱਲੇ ਪਰ ਕੇ ਹੱਥ 'ਚ ਤਲਵਾਰ ਪਕੜ ਕੇ
ਫਿਰ ਕਹਿਓ ਫਿਰ ਆਪਨ ਬਿਪ ਕੋ ਰੂਪ।
ਉਸ ਵੇਲੇ ਕਿਹਾ ਸੀ ਬਾਹਮਣ ਦਾ ਰੂਪ ਧਾਰ ਕੇ
ਧਰਿਓ ਨਹੀਂ ਕਹੂ ਤੇ ਜਾਤ ਲਹਿਓ।
ਇਹੋ ਜਿਹਾ ਧਾਰਨ ਕੀਤਾ ਲਿਖਿਆ ਨਹੀਂ ਜਾਂਦਾ, ਬਾਹਮਣ ਹੈ ਇੱਕ ਕ੍ਰਿਸ਼ਨ ਹੈ।
ਸਵਈਆ ਬਾਮਣ ਪੇਖ ਜਾਵੇ ਧਰ ਕੈ।
ਜਦੋਂ ਬਾਹਮਣ ਦਾ ਭੇਸ ਧਾਰਿਆ
ਨਿਰਪ ਸਿੰਧ ਜਰਾ ਕੇ ਗਏ ਨਿਰਪ ਜਾਨੀ।
ਇਹ ਚਲੇ ਗਏ ਪਰਨੇ ਸਾਹਿਬ ਰਾਜੇ ਜਰਾਸੰਧ ਦੇ,
ਨੈਣ ਨਿਹਾਰ ਬੜੇ ਭੁਜ ਦੰਡ ਜੋੜ ਦੰਡ ਸੋ।
ਵੇਖੇ ਬੜੀਆਂ ਡੌਲੇ ਵੇਖੇ ਇਹਦੇ ਛਤਰੀਆਂ ਦੇ,
ਛਤਰਨ ਕੀ ਸਭ ਰੀਤ ਪਛਾਨੀ।
ਛਤਰੀਆਂ ਵਾਲੀ ਸਾਰੀ ਰੀਤੀ ਪਛਾਣ ਲਈ ਜਰਾਸੰਧ ਨੇ।
ਤੇਈਸ ਬਾਰ ਭਿਰਿਓ ਹਮ ਸੋ।
ਕਹਿੰਦਾ ਓਏ ਤੇਈ ਵਾਰ ਮੇਰੇ ਨਾਲ ਕ੍ਰਿਸ਼ਨ ਤੂੰ ਭਿੜਿਆ,
ਸੋ ਹੈ ਜਿਹ ਦਵਾਰਵਤੀ ਰਜਧਾਨੀ।
ਜਿਹਦੀ ਦਵਾਰਪਤੀ ਰਾਜਧਾਨੀ ਉਹ ਕ੍ਰਿਸ਼ਨ ਹੈ।
ਭੇਦ ਦਲ ਹਇ ਭੇਦ ਲਹਿਓ ਸਭ ਹੀ ਛਲ ਕਏ।
ਛਲ ਕਰਕੇ ਭੇਤ ਲੈਣਾ ਕੀਤਾ ਹੈ।
ਇਹ ਆਇਓ ਹੈ ਗੋਕਲ ਨਾਥ ਗੁਮਾਨੀ।
ਇਹ ਗੋਕਲਨਾਥ ਹੀ ਹੰਕਾਰੀ ਆ ਗਿਆ ਹੈ।
ਸਿਆਮ ਜੂ ਆਪਨ ਹੀ ਉਠ ਕਏ।
ਕ੍ਰਿਸ਼ਨ ਜੀ ਨੇ ਆਪ ਹੀ ਉੱਠ ਕੇ
ਤੇ ਭੂਤ ਕੋਹੇ ਭਾਂਤ ਸੁਨਾਇਓ।
ਇਸ ਤਰ੍ਹਾਂ ਰਾਜੇ ਨੂੰ ਕਿਹਾ,
ਤੇਈਸ ਬੇਰ ਭਜਿਓ ਹਰ ਸਿਉ।
ਕਹਿੰਦੇ ਮੇਰੇ ਨਾਲ ਬੋਲੋਂ ਤੇਈ ਵਾਰ ਤੂੰ ਭੱਜਿਆ,
ਹਰ ਕਉ ਹਰ ਕਉ ਤੁਐ ਏਕ ਹੀ ਬਾਰ ਭਜਾਇਓ।
ਕ੍ਰਿਸ਼ਨ ਤਾਂ ਤੈਨੂੰ ਤਿੰਨ ਵਾਰੀ ਭਜਾਇਆ, ਇੱਕ ਵਾਰੀ ਭਜਾਇਆ ਨਾ ਜਦੋਂ ਭੱਜ ਗਏ ਸੀ ਮਥੁਰਾ ਤੋਂ, ਤੇ ਤੂੰ ਤੇਈ ਵਾਰ ਸਾਥੋਂ ਭੱਜਿਆ। ਕਹਿੰਦਾ
ਏਤੇ ਪੈ ਬੀਰ ਕਹਾਵਤ ਹੈ।
ਇੰਨੇ ਚ ਸੂਰਮਾ ਕਹਾਉਣਾ ਜਰਾਸੰਧਾ ਤੂੰ,
ਸੋ ਇਹ ਹਮਰੇ ਚਿਤ ਮੈਂ ਅਪਿਆ ਬਾਇਓ।
ਸਾਡੇ ਚਿੱਤ ਹੁਣ ਆਇਆ ਹੈ,
ਬਾਮਨ ਹੋਏ ਤੁਹੇ ਸੇ ਸੰਗ ਛਤਰੀ ਕੇ।
ਅਸੀਂ ਬਾਹਮਣ ਹੋ ਕੇ ਤੇਰੇ ਵਰਗੇ ਛਤਰੀ ਦੇ ਨਾਲ
ਚਾਹਤ ਹੈ ਕਰ ਜੁਧ ਮਚਾਇਓ।
ਇਹ ਕੁਸ਼ਤੀ ਦਾ ਜੰਗ ਤੇਰੇ ਨਾਲ ਮਚਾਇਆ ਚਾਹੁੰਦੇ ਆ।
ਸਵਈਆ ਬਲ ਮਾਪ ਕੈ ਦੇਹ ਦਈ ਹਰ ਕਉ।
ਦੇਖ ਲਓ ਬਲਭੱਦਰ ਨੇ ਮਿਣ ਕੇ ਬਲ ਰਾਜੇ ਨੇ ਆਪਦੀ ਦੇਹ ਬਾਵਨ ਨੂੰ ਮਿਣ ਕੇ ਦੇ ਦਿੱਤੀ ਸੀ ਆਪਦੀ।
ਸਭ ਹੋਰ ਰਹੈ ਨਾ ਵਿਚਾਰ ਕੀਓ।
ਬਥੇਰੇ ਸ਼ੁਕਰਾਚਾਰਜ ਹੋ ਰਹੇ, ਕਾਣਾ ਵੀ ਹੋ ਗਿਆ, ਕੋਈ ਵਿਚਾਰ ਨਹੀਂ ਕੀਤਾ ਵੀ ਜੋ ਹਰੀ ਆਪ ਮੰਗਤਾ ਬਣ ਜਾ, ਹੁਣ ਕੀ ਖਿਆਲ ਕਰਨਾ ਹੈ।
ਕਹਿਓ ਕਾ ਤਨ ਹੈ ਭਗਵਾਨ।
ਕਹਿੰਦੇ ਕੀ ਇਹ ਤਨ ਸਰੀਰ ਭਗਵਾਨ ਦਾ,
ਸੋ ਪਿਛਕ ਮੰਗਤ ਦੇਹ ਬੀਓ ਨਾ ਬੀਓ।
ਕਹਿੰਦੇ ਆ ਭਿੱਛਕ ਬਣ ਕੇ ਮੰਗ ਕੇ ਆਇਆ, ਦੇਹ ਜਿਹੜੀ ਬੀਓ ਪੈਦਾ ਹੋਈ ਜਾਂ ਨਾ ਹੋਈ।
ਸੁਨ ਰਾਮ ਜੂ ਰਾਵਣ ਮਾਰ ਕਏ ਰਾਜ।
ਇਸੇ ਦਾ ਇਸੇ ਕਾ ਰਾਮਚੰਦਰ ਜੀ ਨੇ ਮਾਰ ਕੇ ਰਾਜ ਕਰਕੇ।
ਭਵੀਸ਼ਣ ਦੇ ਭਵੀਸ਼ਣ ਦੇ ਤਿਹ ਤੇ ਨਾ ਲਿਓ।
ਹਾਂਜੀ ਕੀ ਬੋਲਦਾ ਤੂੰ? ਉਹ
ਰਾਜ ਵਿਭੀਸ਼ਣ ਦੇ ਤਿਹ ਤੇ ਨਾ ਲਿਓ।
ਬੜ ਫੇਰ ਤੋਂ ਕੋਲ
ਸੋ ਸੁਣ ਰਾਮ ਜੂ ਰਾਵਣ ਮਾਰ ਕਏ।
ਫੇਰ ਸੁਣ ਜਰਾਸੰਧ, ਰਾਮਚੰਦਰ ਜੀ ਨੇ ਰਾਵਣ ਨੂੰ ਮਾਰ ਕੇ
ਰਾਜ ਭਵੀਸ਼ਣ ਦੇ ਤੇ ਤੇ ਨਾ ਲਇਓ।
ਰਾਜ ਭਵਿੱਖ ਨੂੰ ਦੇ ਕੇ ਲਿਆ ਨਹੀਂ ਫੇਰ।
ਹਮਰੇ ਅਬ ਮੰਗਤ ਹੈ ਨਿਰਭ ਕਿਉ?
ਹੇ ਰਾਜਾ, ਸਾਡੇ ਮੰਗਣ ਤੋਂ ਹੋਏ ਰਾਜਾ ਤੂੰ ਕਿਉਂ
ਚੁੱਪ ਠਾਣ ਰਹਿਓ ਸੁਖ ਚਾਤ ਹੀਓ।
ਹਿਰਦੇ 'ਚ ਕਿਉਂ ਸਕੋਚਦਾ, ਚੁੱਪ ਕਿਉਂ ਕਰ ਰਿਹਾ ਸੀ ਮੰਗਦੇ ਤੇਰੇ ਕੋਲੇ ਆ ਕੇ।
ਦੇਖ ਦਇਓ ਬ੍ਰਹਮਾ ਸੁਤ ਸੂਰ
ਦੇਖ ਲੋ ਸੂਰਜ
ਸੂਰ ਦੇਖ ਦੇਖ ਦਇਓ ਬ੍ਰਹਮ ਬ੍ਰਹਮਾ ਸੁਤ ਸੂਰਜ, ਚਿਤ ਬਿਖੇ ਨਹੀਂ ਤਰਾਸ ਕੀਓ ਹੈ।
ਜੀ, ਇਸ ਪ੍ਰਕਾਰ ਸੂਰਜ ਨੇ ਆਪਦਾ ਪੁੱਤਰ ਦੇ ਦਿੱਤਾ ਕਿਰਤੂ, ਤੇ ਡਰ ਡਰ ਨਹੀਂ ਕੀਤਾ ਥੋੜੇ ਮਾਤਰ ਵੀ ਚਿੱਤ 'ਚ, ਦਾਨ ਕਰਤਾ ਬ੍ਰਾਹਮਣ ਨੂੰ।
ਦਾਸ ਭਇਓ ਹਰ ਚੰਦ ਸੁਣਿਓ,
ਹਰੀ ਚੰਦ ਦਾ ਜਾ ਕੇ ਹਰੀ ਚੰਦ ਜਾ ਕੇ ਚੂੜਿਆਂ ਦੇ ਪਾਸ ਵਿਕ ਗਿਆ।
ਸੁਤ ਕਾਜ ਸੁਤ ਕਾਜ ਨਾ ਸੁਤ ਕਾਜ ਨਲਾਜ ਕੀ ਔਰ ਨਾ ਲੋ ਲਾਜ ਕੀਓ।
ਨਾ ਲਾਜ ਕੀਓ, ਵਾਹ ਸ਼ਾਬਾਸ਼।
ਅੱਖਰ ਅੱਗੇ ਪਿੱਛੇ ਬਣਾਏ ਦੇ
ਅੱਗੇ ਪਿੱਛੇ ਕਿਉਂ ਬਣਾਏ ਤੇਰੇ ਅੱਖਰ ਜੋ ਅੱਖਾਂ ਨਹੀਂ ਹੈਗੀਆਂ ਤੇਰੀਆਂ। ਚਲੋ
ਸੁਤ ਕਾਜ ਨਾ ਲਾਜ ਕੀ ਔਰ ਤਇਓ ਹੈ।
ਕਹਿੰਦੇ ਦਾਸ ਹਰੀ ਚੰਦ ਜਿਹੜਾ ਸੀ ਚੂੜਿਆਂ ਦੇ ਪਾਸ ਹੋ ਗਿਆ। ਆਪਣੇ ਪੁੱਤਰ ਨੂੰ ਉਸ ਵੇਲੇ ਸਵਾ ਰੁਪਈਆ ਮੰਗਦਾ ਸੀ, ਉਸਦੇ ਪਾਸੋਂ ਲੱਜਿਆ ਨਹੀਂ ਕਿਸੇ ਪ੍ਰਕਾਰ ਧਾਰੀ।
ਮੂੰਡ ਦਇਓ ਮਦ ਮਦ ਕਾਟ ਮੁਰਾਰ।
ਮੁਰਾਰੀ ਮਧੂ ਦੈਂਤ ਨੇ ਆਪਦਾ ਸਿਰ ਕਟਾ ਲਿਆ ਸੀ ਮੁਰਾਰੀ ਦੇ ਪਾਸੋਂ।
ਰਤੀਕ ਨਾ ਸੰਕ ਰਤੀ ਕੋ ਨਾ ਸੰਕ ਸੰਕਤ ਮਾਨ ਪਇਓ ਹੈ।
ਰਤ ਰਤੀ ਕੋ ਰਤੀ ਮਾਤਰ ਵੀ ਸ਼ੰਕਾ ਮਾਨ ਨਹੀਂ ਹੋਇਆ, ਵੱਡਾ ਪਾਠੀ ਲਾਇਆ ਤਾਂ ਚੰਗਾ ਵੀ ਪਰਮਜੀਤ ਸਿੰਘ।
ਜਿੱਦੇ ਚਾਹਤ ਹੋ ਤਿਨ ਕੇ
ਯੁੱਧ ਚਾਹੁੰਦੇ ਹੋ ਉੱਤੇ ਤਿਨਾਂ ਤੋਂ,
ਤਿਨ ਤੇ ਤੁਮ ਤੁਮਰੋ ਤੁਮਰੋ ਬਾ ਕਹਾ ਕਹਾ ਬਾਲ ਕਾਟ ਗਇਓ ਹੈ।
ਕਹਿੰਦਾ ਅਸੀਂ ਯੁੱਧ ਤੇਰੇ ਪਾਸੋਂ ਮੰਗਦੇ ਆਂ, ਉਹਨਾਂ ਦੀ ਨਿਆਈ। ਤੁਮਰੋ ਵਾ ਤੇਰਾ ਸਾਥ ਹੁਣ ਕੀ ਬਲ ਘਟ ਚੱਲਿਆ, ਤੂੰ ਜੰਗ ਕਰ ਸਾਡੇ ਨਾਲ।
ਪਛਮ ਸੂਰ ਚੜਿਓ ਸੁਣੀਐ,
ਪੱਛਮ ਚ ਸੂਰਜ ਚੜ੍ਹ ਗਿਆ ਸੁਣ ਲਓ,
ਉਲਟੀ ਫਿਰ ਗੰਗ ਬਹੀ ਅਬ ਆਵੈ।
ਜੇ ਗੰਗਾ ਉਲਟ ਕੇ ਪੂਰਬ ਵੱਲੋਂ ਪੱਛਮ ਵੱਲ ਨੂੰ ਆ ਜਾਵੇ,
ਸਤ ਟਰੈ ਹਰੀ ਚੰਦ ਹੂੰ ਕੋ,
ਹਰੀ ਚੰਦ ਦਾ ਸੱਤ ਜੇ ਟਲ ਜੇ ਤਾਂ ਟਲ ਜੇ,
ਧਰਨੀ ਧਰ ਤਿਆਗ ਧਰਾ ਤੇ ਪ੍ਰਾਵੈ।
ਜੇ ਧਰਨੀ ਧਰ ਪਹਾੜ ਛੱਡ ਕੇ ਧਰਤੀ ਤੋਂ ਭੱਜ ਜਾਣ ਸਮੇਰ ਆਦਿਕ,
ਸਿੰਘ ਚਲੇ ਮਿਰਗ ਤੇ ਟਰਕੈ,
ਸ਼ੇਰ ਜਿਹੜਾ ਮਿਰਗਾਂ ਤੋਂ ਟਲ ਕੇ ਚਲਿਆ ਜਾਵੇ,
ਗਜ ਰਾਜ ਉਡਿਓ ਨਾ ਨਾ ਨਭ ਮਾਰਗ ਜਾਵੇ।
ਕਹਿੰਦੇ ਆਕਾਸ਼ 'ਚ ਭਾਵੇਂ ਹਾਥੀ ਉੱਡਿਆ ਜਾਵੇ।
ਪਾਰਥ ਸਿਆਮ ਕਹਿਓ ਤਬ ਭੂਪਤ,
ਕ੍ਰਿਸ਼ਨ ਅਰਜਨ ਕਿਹਾ ਰਾਜੇ ਨੂੰ ਉਸ ਵੇਲੇ
ਪਾਰਥ ਸਿਆਮ ਕਹਿਓ ਤਬ ਭੂਪਤ, ਤਰਾਸ ਭਰੇ ਨਹਿ ਜੁਧ ਮਚਾਵੈ।
ਕਹਿੰਦੇ ਡਰਦਾ ਮਰਿਆ। ਅਰਜੁਨ ਕਹਿੰਦਾ ਹੈ ਇਹ ਰਾਜਾ ਜਿਹੜਾ ਨਾ ਜਰਾਸੰਧ, ਕਹਿੰਦਾ ਡਰਦਾ ਭਰਿਆ ਕਲਗੀਧਰ ਕਹਿੰਦੇ ਇਹ ਚੀਜ਼ਾਂ ਉਲਟ ਹੋ ਜਾਣ ਤਾਂ ਹੋ ਜਾਣ, ਜਰਾਸੰਧ ਨਹੀਂ ਹੁਣ ਜੰਗ ਕਰਦਾ, ਤਰਕ ਮਾਰੀ।
ਜਰਾਸੰਧ ਬਾਜ ਸਵਈਆ ਬਾਤ ਸੋ ਬਿਰਜਨਾਥ ਜਬੈ।
ਜਦੋਂ ਇਹ ਕ੍ਰਿਸ਼ਨ ਦੀ ਗੱਲ ਸੁਣੀ
ਜਬ ਕਬ ਸਿਆਮ ਕਹੇ ਇਹ ਭਾਂਤ ਬਖਾਨੋ।
ਇਸ ਪ੍ਰਕਾਰ ਕਿਹਾ,
ਸ੍ਰੀ ਬਿਰਜਨਾਥ ਇਹੀ ਇਹ ਪਾਰਥ।
ਕਹਿੰਦੇ ਆ ਵੇਖੋ ਇਹ ਕ੍ਰਿਸ਼ਨ ਹੈ, ਇਹ ਅਰਜਨ ਹੈ,
ਭੀਮ ਇਹ ਤੇ ਭੂਪਤ ਜਾਨੋ।
ਇਹ ਰਾਜਨ ਸਮਝਿਆ ਭੀਮਸੈਨ ਹੈ,
ਕਾਨ ਭਜਿਓ ਹਮ ਤੇ ਇਹ ਬਾਲਕ।
ਇਹ ਕ੍ਰਿਸ਼ਨ ਤੂੰ ਤਾਂ ਭੱਜ ਗਿਆ ਸੀ, ਤੈਨੂੰ ਕੀ ਮਾਰਨਾ, ਇਹ ਬੱਚਾ ਹੈ ਜੀ ਅਰਜਨ।
ਯਾ ਸੰਗ ਹਉ ਲੜ ਹਉ ਸੋ ਬਖਾਨੋ।
ਮੈਂ ਇਹਨਾਂ ਨੂੰ ਲੜਾਂ, ਮੁੰਡੇ ਨਾਲ ਲੜਾਂ ਅਰਜਨ ਦੇ ਨਾਲ। ਕਹਿੰਦਾ
ਜੁਧ ਕੇ ਕਾਰਨ ਜੁਧ ਕੇ ਕਾਰਨ ਠਾਂਡੋ ਭਇਓ ਉਠ।
ਉਸ ਵੇਲੇ ਯੁੱਧ ਦੇ ਵਾਸਤੇ ਖੜਾ ਹੋ ਗਿਆ,
ਸਿਆਮ ਕਹੈ ਕਛ ਤਰਾਸ ਨ ਮਾਨੋ।
ਡਰ ਨਹੀਂ ਮੰਨਿਆ। ਕਹਿੰਦਾ ਭੀਮਸੈਨ ਨਾਲ ਮੈਂ ਜੰਗ ਕਰ ਸਕਦਾ, ਇਹ ਦੋਵਾਂ ਤੋਂ ਕਈ ਵਾਰੀ ਭੱਜਿਆ ਕ੍ਰਿਸ਼ਨ ਤੂੰ ਮੇਥੋਂ, ਤੇ ਅਰਜਨ ਲੜਕਾ ਹੈ, ਭੀਮਸੈਨ ਮੇਰੇ ਮੁਕਾਬਲੇ ਦਾ।
ਸਵਈਆ ਭਾਰੀ ਗਦਾ ਹੋਤੀ ਧਾਮ ਕਨੀ ਇੱਕ।
ਘਰ ਵਿੱਚ ਬੜੀ ਭਾਰੀ ਗੁਰਜ ਸੀ ਇੱਕ,
ਭੀਮ ਕੋ ਆਪ ਕੋ ਔਰ ਮੰਗਾਈ।
ਇੱਕ ਭੀਮ ਨੂੰ ਦੇਤੀ, ਇੱਕ ਆਪ ਮੰਗਾ ਲਈ,
ਏਕ ਦਈ ਕਰ ਭੀਮਹਿ ਕੇ ਇੱਕ
ਇੱਕ ਇੱਕ ਭੀਮਸੈਨ ਦੇ ਹੱਥ ਵਿੱਚ ਦੇ ਦਿੱਤੀ, ਇੱਕ ਆਪਣੇ ਹੱਥ ਵਿੱਚ ਸੋਭਨੀਕ ਹੋਈ।
ਇੱਕ ਆਪਣੇ ਹਾਥ ਕੇ ਬੀਚ ਸੁਹਾਈ। ਰਾਤ ਕੋ ਸੋਏ ਰਹੇ ਸੁਖ ਪਾਏ ਸੋ।
ਰਾਤ ਨੂੰ ਸੁੱਖ ਪਾ ਕੇ ਸੌਂ ਰਹੇ,
ਦਿਵਸ ਕਰੈ ਉਠ ਨਿਤ ਲੜਾਈ।
ਰੋਜ਼ ਦਿਨੇ ਉੱਠ ਕੇ ਗੁਰਜ ਨਾਲ ਜੰਗ ਕਰਦੇ ਆ।
ਐਸੇ ਕਥਾ ਦੋ ਬੀਰਨ ਕੀ।
ਇਹ ਦੋਹਾਂ ਸੂਰਮਿਆਂ ਦੀ ਕਥਾ ਹੋਈ ਹੈ।
ਮਨ ਬੀਚ ਵਿਚਾਰ ਕੈ ਸਿਆਮ ਸੁਨਾਈ।
ਕਲਗੀਧਰ ਜੀ ਕਹਿੰਦੇ ਮਨ ਚ ਵਿਚਾਰ ਕੇ ਸੁਣਾਈ ਹੈ।
ਸਵਈਆ ਭੀਮ ਗਦਾ ਗਹਿ ਭੂਪ ਪੈ ਮਾਰਤ।
ਰਾਜੇ ਦੇ ਉੱਤੇ ਭੀਮਸੈਨ ਮਾਰਦਾ ਗਦਾ ਪਕੜ ਕੇ,
ਭੂਪ ਗਦਾ ਗਹਿ ਭੀਮ ਪੈ ਮਾਰੀ।
ਇਹ ਭੀਮਸੈਨ ਤੇ ਮਾਰਦਾ ਹੈ।
ਰੋਸ ਭਰੇ ਬਲਵੰਤ ਦੋ।
ਦੋਵੇਂ ਬਲ ਵਾਲੇ ਗੁੱਸੇ ਦੇ ਭਰੇ ਹੋਏ ਹਨ।
ਡਰੈ ਕਾਨ ਕਾਨਣ ਮੈਂ ਜਨ ਕਿਹਰ ਭਾਰੀ।
ਮੰਨ ਲਓ ਲੜਦੇ ਜੰਗਲ 'ਚ ਬੜੇ ਭਾਰੀ ਸ਼ੇਰ,
ਜੁਧ ਕਰੇ ਨਾ ਮੁਰੇ ਤੇ ਠੌਰ।
ਜੰਗ ਕਰਦੇ ਨਹੀਂ ਮੁੜਦੇ ਉਸ ਥਾਂ 'ਚੋਂ
ਠੌਰ ਤੇ ਬਾਣਤ ਹੈ ਤੇ ਠਾਂ ਜਨ ਯਾਰੀ।
ਜੀ,
ਬਾਂਡਤ ਹੈ ਤੇ ਠਾਂ ਜਨ ਯਾਰੀ।
ਜਾਨੀ ਦੋਸਤੀ ਵੰਡ ਰਹੇ ਉਸ ਥਾਂ।
ਯੋ ਉਪਜੀ ਉਪਮਾ ਚਤਰੇ ਚਤਰੇ ਜਾਨੋ।
ਕੀ ਕਰਦਾ
ਯੋ ਉਪ ਉਪਜੀ ਉਪਮਾ ਚਤਰੇ ਜਾਨੋ।
ਮਾਨੋ ਚਤੁਰ ਪੁਰਖ
ਖੇਲਤ ਹੈ ਫੁੱਲ ਫੁੱਲ ਫੁਲਥਾ ਸੋ ਖਿਲਾਰੀ।
ਫੁੱਲ ਫਲੱਥਾ ਫਲੱਥੇ ਨਾਲ ਖਿਲਾਰੀ ਖੇਲਦੇ ਆ ਰਾਮ ਸੋਂ ਤੇ ਉਹ ਦੂਆ ਬਿੱਲਾ ਬਿੱਲਾ। ਚਲ
ਸਵਈਆ ਦਿਵਸ ਸਤਾਈ ਸੋ ਜੁਧ ਪਇਓ ਜਾਬੋ।
ਇਸ ਤਰ੍ਹਾਂ ਸਤਾਈ ਦਿਨ ਜੰਗ ਹੋਇਆ। ਜਦੋਂ
ਭੂਪ ਜਿਤਿਓ ਬਲ ਭੀਮੈ ਹਾਰਿਓ।
ਰਾਜਾ ਜਿੱਤ ਗਿਆ ਜਰਾਸੰਧ, ਭੀਮਸੈਨ ਦਾ ਬਲ ਹਾਰ ਗਿਆ।
ਸ੍ਰੀ ਬਿਰਜਨਾਥ ਦਇਓ ਤਬ ਹੀ ਬਲ।
ਉਸ ਵੇਲੇ ਕ੍ਰਿਸ਼ਨ ਜੀ ਨੇ ਆਪਦਾ ਜ਼ੋਰ ਪਾ ਦਿੱਤਾ ਭੀਮਸੈਨ 'ਚ,
ਜੁਧ ਕੋ ਕ੍ਰੋਧ ਕੀ ਔਰ ਪਚਾਰਿਓ।
ਜੰਗ ਦੀ ਵਾਸਤੇ ਕ੍ਰੋਧ ਦੇ ਨਾਲ ਬੰਗਾਰਿਆ।
ਲੈ ਤਿਨ ਕਾ ਲੈ ਤਿਨ ਕਾ ਇੱਕ ਹਾਥ ਹੱਥ ਪੀਤਰ।
ਤਿੰਨ ਦਾਤਣ ਕਰਦੇ ਸੀ, ਕਹਿੰਦੇ ਕੱਖ ਲੈ ਕੇ ਆਪਦੇ ਹੱਥ ਵਿੱਚ
ਚੀਰ ਚੀਰ ਦਇਓ ਭੇਦ ਨਿਹਾਰਿਓ।
ਉਹ ਚੀਰ ਦਾ ਭੇਦ ਸਮਝ ਲਿਆ ਭੀਮਸੈਨ ਥੱਕੇ ਹੋਏ ਨੇ।
ਤੈਸੇ ਹੀ ਭੀਮ ਨੇ ਚੀਰ ਦਇਓ ਨਿਰਪੋ।
ਉਹ ਭਾਵੇਂ ਭੀਮਸੈਨ ਨੇ ਉਵੇਂ ਚੀਰਤਾ ਰਾਜਾ ਜਿਹੜਾ ਜਰਾਸੰਧ ਸੀ, ਉਹ ਦੋ ਟੁਕੜੇ ਸੀ ਨਾ ਪਹਿਲਾਂ,
ਯੋ ਮੁਖ ਤੇ ਕਲ ਸਿਆਮ ਉਚਾਰਿਓ।
ਇਉਂ ਮੌਕੇ ਰਾਜੇ ਨੂੰ ਕਵੀ ਗੁਰੂ ਸਾਹਿਬ ਜੀ ਕਹਿੰਦੇ ਸੁਣਾਇਆ ਹੈ।
ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥ ਕ੍ਰਿਸ਼ਨਾ ਉਤਾਰੇ ਜਰਾ ਸਿੰਘ ਬਧੇ। ਸਵਈਆ।